Three and one, here we go, come on! Hip hip! Hip hip!
KableOne ਨੇ ਆਪਣੇ
ਉਹ ਪਹਿਲੀ ਵਾਰੀ 'ਚ ਹੀ ਤੁਸੀਂ ਯੈਸ ਕਰਤੀ ਸੀ, because ਉਹ why not ਤੁਹਾਡੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਹੈਗਾ ਹੈ, ਜੇ ਹੈਗਾ ਹੈ, ਤੇ ਉਹ ਕਿਹੜਾ ਸੀਗਾ?
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਔਰ ਮੀਡੀਆ ਨੇ ਹਮੇਸ਼ਾ ਹੀ ਬਹੁਤ ਸਾਥ ਦਿੱਤਾ ਮੇਰਾ, ਜਦੋਂ ਤੋਂ ਮੈਂ ਇਸ ਫੀਲਡ 'ਚ ਆਈ ਹਾਂ। ਜਿਸ ਵੇਲੇ ਮੈਨੂੰ Daaro ਸਕ੍ਰਿਪਟ ਸੁਣਾਈ ਸਰ ਨੇ, ਪਹਿਲੀ ਗੱਲ ਤਾਂ ਮੈਨੂੰ ਇਹ ਹੁੰਦਾ ਕਿ ਜੋ ਮੈਨੂੰ ਸਰ ਨੇ ਸੁਣਾਇਆ ਤੇ ਮੈਂ ਅੱਖਾਂ ਬੰਦ ਕਰਕੇ ਕਰ ਲੈਂਦੀ ਹਾਂ, ਕਿਉਂਕਿ ਮੈਨੂੰ ਪਤਾ ਹੁੰਦਾ ਕਿ ਕੁਛ ਊਂ ਹੀ ਨਹੀਂ ਹੋਊਗਾ, ਹੈ ਨਾ? ਔਰ ਉਹ ਬਹੁਤ ਸਟਰੋਂਗ ਕਰੈਕਟਰ ਸੀ। ਔਰ ਸਾਡੇ ਨੇੜੇ ਹੀ ਪੈਟਰੋਲ ਪੰਪ ਸੀਗਾ ਜਿੱਥੇ ਉਹ ਕੁੜੀਆਂ ਪੈਟਰੋਲ ਪਾਉਂਦੀਆਂ ਸੀ। ਔਰ ਮੈਂ ਆਪਦੇ ਕੰਨੀਂ ਇਹ ਗੱਲ ਸੁਣੀ, ਕੋਈ ਨੋਨ ਆਇਆ, ਉਹਨੇ ਕਿਹਾ ਕਿ ਮੈਂ ਪੈਟਰੋਲ ਪਵਾਉਣਾ, ਤੇ ਉਹ ਕਹਿੰਦੇ ਇੱਥੋਂ ਪਵਾ ਲਓ। ਕਹਿੰਦੇ, ਨਾ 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 ਨਾ, ਅਸੀਂ ਤਾਂ ਜਾਂਦੇ ਹੋਏ ਉਹ ਫਲਾਣੇ ਪੈਟਰੋਲ ਪੰਪ ਤੋਂ ਪੈਟਰੋਲ ਪਵਾ ਕੇ ਜਾਵਾਂਗੇ। ਹੁਣ ਤੁਸੀਂ ਸੋਚੋ ਕਿ ਉਹ ਕੁੜੀਆਂ ਦਾ ਕੀ ਹਾਲ ਹੋ। ਇਸ ਲਈ ਬਾਈ ਕਹਿੰਦੇ ਨੇ ਕਿ ਉਹ ਜਿਹੜੀ ਜ਼ਿੰਦਗੀ ਹੈ ਬਹੁਤ ਨੀਰਸ ਹੈ। ਉੱਥੇ ਉਹਨਾਂ ਨੂੰ ਸਾਰਾ ਦਿਨ ਕੈਸੇ ਲੋਕਾਂ ਨਾਲ ਡੀਲ ਕਰਨਾ ਪੈਂਦਾ ਜਿਨ੍ਹਾਂ ਦੀ ਇਹ ਮਾਨਸਿਕਤਾ ਹੈ ਕਿ ਪੈਟਰੋਲ ਅਸੀਂ ਉੱਥੇ ਜਾ ਕੇ ਪਵਾਵਾਂਗੇ। ਕੈਸੀਆਂ ਨਜ਼ਰਾਂ ਉਹ ਰੋਜ਼ ਫੇਸ ਕਰਦੀਆਂ ਨੇ, ਗੱਲਾਂ ਵੀ ਕਰਦੀਆਂ ਹੋਣਗੀਆਂ। ਸਾਡੀ Web Series ਦੇ ਵਿੱਚ ਵੀ ਤੁਸੀਂ ਦੇਖੋਗੇ ਕਿ ਕੈਸੇ ਕੈਸੇ ਲੋਕਾਂ ਨਾਲ ਉਹ ਰੋਜ਼ ਡੀਲ ਕਰਦੀ ਹੈ, ਕੀ ਕੀ ਪ੍ਰੋਬਲਮਸ ਉਹਨੂੰ ਆਉਂਦੀਆਂ ਨੇ। ਬਾਕੀ Daaro ਮੇਰੇ ਬਹੁਤ ਦਿਲ ਦੇ ਨੇੜੇ ਹੈ, ਕਿਉਂਕਿ ਉਸ ਵੇਲੇ ਉਹ ਦੌਰ 'ਚ ਜਿਸ ਵੇਲੇ ਅਸੀਂ Daaro ਸ਼ੂਟ ਕੀਤੀ ਤਾਂ ਮੈਂ ਕੋਈ ਬਹੁਤ ਵੱਡੀ ਟ੍ਰੈਜਡੀ ਚੋਂ ਗੁਜ਼ਰੀ ਸੀ ਤੇ ਮੈਨੂੰ ਹੀਲ ਹੋਣ ਲਈ ਕੁਝ ਚਾਹੀਦਾ ਸੀ। ਔਰ ਮੈਨੂੰ ਹੀਲ, ਮੈਨੂੰ ਲੱਗਦਾ ਕਿ ਸ਼ੂਟ ਹੀ ਕਰ ਸਕਦਾ, ਸ਼ੂਟ ਦਾ ਮਾਹੌਲ ਕਰ ਸਕਦਾ, ਕਿਉਂਕਿ ਮੇਰੇ ਸ਼ੂਟਿੰਗ ਹੀ ਮੇਰੇ ਲਈ ਉਹ ਚੀਜ਼ ਹੈ। ਮੈਂ ਸ਼ਿੱਦਤ ਕਰਦੀ ਹਾਂ ਆਪਦੇ ਕੰਮ ਦੀ, ਬਹੁਤ ਪਿਆਰ ਕਰਦੀ ਹਾਂ। ਸ਼ਾਇਦ ਪਰਮਾਤਮਾ ਨੇ ਇਸ ਕਰਕੇ ਮੈਨੂੰ ਇਸ ਫੀਲਡ 'ਚ ਪਾਇਆ ਕਿ ਮੈਂ ਛੋਟੀ ਹੁੰਦੀ ਤੋਂ ਹੀ ਸੋਚ ਲਿਆ ਸੀ ਮੈਂ ਆਹ ਕਰਨਾ। ਮੇਰੇ ਨੇੜੇ ਤੇੜੇ ਕੋਈ ਮਾਹੌਲ ਨਹੀਂ ਸੀ ਔਰ ਪਤਾ ਨਹੀਂ ਕਿਵੇਂ ਆ ਗਈ। ਤਾਂ ਮੈਨੂੰ ਇਹ ਲੱਗਦਾ ਕਿ ਵਾਹਿਗੁਰੂ ਨੇ ਕਿਹਾ ਕਿ ਠੀਕ ਹੈ, ਤੂੰ ਆਹ ਬਣਨਾ ਚਾਹੁੰਦੀ ਸੀ, ਕਿ ਸ਼ਿੱਦਤ ਹੀ ਇੰਨੀ ਸੀ, ਭਗਤੀ ਹੀ ਇੰਨੀ ਸੀ ਕਿ ਇਸ ਤੋਂ ਬਿਨਾਂ ਕਦੇ ਕੁਝ ਸੋਚਿਆ ਹੀ ਨਹੀਂ। ਤਾਂ ਵਾਹਿਗੁਰੂ ਨੇ ਮੈਨੂੰ ਇਸ ਫੀਲਡ 'ਚ ਪਾਇਆ। ਤੁਸੀਂ ਸਾਰਿਆਂ ਨੇ ਮੇਰਾ ਸਾਥ ਦਿੱਤਾ, ਮੇਰਾ ਨਾਮ ਬਣਿਆ, ਇੱਜ਼ਤ ਮਿਲੀ, ਬਹੁਤ ਪਿਆਰ ਮਿਲਿਆ, ਕੰਮ ਨੂੰ ਬਹੁਤ ਐਪਰੀਸ਼ੀਏਟ ਕੀਤਾ ਸਾਰਿਆਂ ਨੇ। ਸੋ Daaro ਦੇ ਵਿੱਚ ਤੁਸੀਂ ਜੋ ਵੀ ਮੇਰੇ ਸੀਨ, ਇਮੋਸ਼ਨ, ਜੋ ਵੀ ਦੇਖੋਗੇ, ਉਹ ਸਾਰਾ ਕੁਝ ਰੀਅਲ ਹੈ, ਕਿਉਂਕਿ ਮੈਂ ਉਸ ਦੌਰ ਚੋਂ ਤੁਹਾਨੂੰ ਦੱਸਿਆ ਕਿ ਗੁਜ਼ਰ ਰਹੀ ਸੀ। ਤਾਂ ਕੋਈ ਵੀ ਗ੍ਰੈਸਲਿਨ, ਮੈਂ ਨਹੀਂ ਕਦੇ ਕਿਹਾ ਕਿ ਮੈਂ ਇਹ ਕਹਾਂ ਕਿ ਮੈਂ ਉਸ ਚੋਂ ਨਾ ਨਿਕਲੀ ਨਹੀਂ ਕਰੈਕਟਰ ਚੋਂ। ਮੈਨੂੰ ਲੱਗਦਾ ਹੁੰਦਾ ਸੀ ਇਹ ਨਾ ਸ਼ਾਇਦ ਐਕਟਰਸ ਝੂਠ ਬੋਲਦੇ ਆ, ਮੈਨੂੰ ਐ ਲੱਗਦਾ ਸੀ, ਇਹ ਮੇਰੀ ਸੋਚ ਆ। ਪਰ Daaro ਮੇਰੇ ਲਈ ਐ ਸੀ ਕਿ Daaro ਤੋਂ ਬਾਅਦ ਮੈਨੂੰ ਟਾਈਮ ਲੱਗਿਆ Daaro ਚੋਂ ਨਿਕਲਣ ਨੂੰ। ਇਹ ਮੇਰੀ ਜ਼ਿੰਦਗੀ ਦਾ ਪਹਿਲਾ ਐਸਾ ਰੋਲ ਹੈ ਜਿਹ ਚੋਂ ਨਿਕਲਣ ਚੋਂ ਮੈਨੂੰ ਟਾਈਮ ਲੱਗਿਆ ਔਰ ਮੇਰਾ ਹਰ ਇਮੋਸ਼ਨ ਰੀਅਲ ਸੀ। ਬਾਕੀ ਮੇਰੇ ਨਾਲ ਦੇ ਕੋ ਆਰਟਿਸਟ, ਕੁੜੀਆਂ, ਮੁੰਡੇ, ਸਾਰਿਆਂ ਨੇ ਹੀ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ, ਕਿਉਂਕਿ ਜੇ ਮੈਂ ਕਹਾਂ ਕਿ ਮੇਰੇ ਸੀਨਸ ਜੇ ਮੈਨੂੰ ਚੰਗੇ ਲੱਗਦੇ ਤਾਂ ਉਹ ਇਸ ਲਈ ਚੰਗੇ ਆ ਕਿ ਮੇਰੇ ਸਾਹਮਣੇ ਵਾਲਾ ਬਹੁਤ ਸੋਹਣਾ ਪਰਫਾਰਮ ਕਰ ਰਿਹਾ ਹੁੰਦਾ। ਇੱਕ ਇੱਕ ਕੁੜੀ, ਇੱਕ ਇੱਕ ਮੁੰਡਾ, ਸਾਰੇ ਤੁਸੀਂ ਜਾਣਦੇ ਹੋ, ਕਈਆਂ ਦੇ ਤੁਸੀਂ ਨਾਮ ਜਾਣਦੇ ਹੋ, ਕਈਆਂ ਨੂੰ ਨਹੀਂ ਵੀ ਜਾਣਦੇ। ਤੁਹਾਨੂੰ ਇੰਨੇ ਰਾਅ ਤੇ ਰੀਅਲ ਲੱਗਣਗੇ ਨਾ, ਤੁਹਾਨੂੰ ਐ ਨਹੀਂ ਲੱਗਣਾ ਕਿ ਐਕਟਰਸ ਨੇ। ਬਸ ਇਹੀ ਸਾਡੀ ਸਾਰਿਆਂ ਦੀ ਪ੍ਰਾਪਤੀ ਹੈ।
ਰਿਐਕਸ਼ਨ ਜਦੋਂ ਅਮਰਦੀਪ ਬਾਈ ਜੀ ਕੁਝ ਬਣਾਉਂਦੇ ਆ ਨਾ, ਉੱਥੇ ਲੂੰ ਕੰਡੇ ਖੜੇ ਕਰਨ ਵਾਲਾ, ਤਾਂ ਉਹ ਇਹੀ ਸਭ ਤੋਂ ਵੱਡਾ ਰਿਐਕਸ਼ਨ ਹੁੰਦਾ। ਇਹਦੇ 'ਚ ਜੋ ਕੈਰੈਕਟਰ Daaro ਦਾ ਹੈ, ਉਹਦਾ ਕੋਈ ਤੋੜ ਨਹੀਂ ਹੈਗਾ ਹੋਰ। ਪੰਜਾਬੀ ਸਿਨੇਮੇ 'ਚ ਜਾਂ OTT ਤੇ ਇਹੋ ਜਿਹਾ ਸਬਜੈਕਟ ਨਹੀਂ ਆਇਆ ਕਦੇ। ਉਹ ਵਧਾਈ ਦੇ ਪਾਤਰ ਨੇ ਬਾਈ ਜੀ। ਸਾਡੀ Daaro ਬੈਠੀ ਹੈ, Kul Sidhu। ਅਸੀਂ ਇਕੱਠਿਆਂ ਕੰਮ ਕਰ ਚੁੱਕੇ ਹਾਂ ਪਹਿਲਾਂ। ਬਹੁਤ ਬਹੁਤ ਵਧੀਆ ਐਕਟਰੈਸ। ਉਦੋਂ ਤੋਂ ਹੀ ਕਹਿੰਦੇ ਸੀ, ਇੱਕ ਨਾਂ ਦੇਦਾ ਸੀਗਾ ਕਿ ਇਹ ਸਮਿਤਾ ਪਾਟਿਲ ਹੈ ਪੰਜਾਬੀ ਦੀ। ਤੋ ਇਹ ਬਾਰ-ਬਾਰ ਪ੍ਰੂਵ ਕਰ ਰਹੀ ਹੈ Kul Sidhu ਕਿ ਹਾਂ ਬਈ ਇਹ ਗੱਲ ਜੋ ਮੇਰੇ ਤੇ ਜੋ ਟੈਗ ਲਾਤਾ, ਇਹ ਸਹੀ ਹੈ, ਇਹ ਗਲਤ ਨਹੀਂ ਹੈ। ਪ੍ਰੂਵ ਕਰ ਰਹੀ ਹੈ ਬਾਰ-ਬਾਰ। ਵਧਾਈ ਦੀ ਪਾਤਰ ਹੈ। ਬਹੁਤ ਰੇਅਰ ਇਹੋ ਜਿਹੇ ਜਿਹੜੇ ਐਕਟਰ ਹੁੰਦੇ ਹੈ, ਹੌਸਲਾ ਰੱਖਦੇ ਇਹੋ ਜਿਹੇ ਕਿਰਦਾਰ ਨਿਭਾਉਣ ਦਾ। ਤੋ Kul Sidhu ਉਹ ਉਹਨਾਂ ਵਿੱਚ ਸਿਰ ਕੱਢ ਐਕਟਰੈਸ ਹੈ।
ਕੀ ਬਾਤ ਹੈ! ਇਹ 'ਚ ਕੋਈ ਡਾਊਟ ਨਹੀਂ, ਇਹ 'ਚ ਕੋਈ ਡਾਊਟ ਨਹੀਂ ਹੈਗਾ।
ਸੋ ਭਾਜੀ ਉਹਨਾਂ ਦਾ ਮੈਂ ਰਿਣੀ ਹਾਂ ਭਾਜੀ ਉਹਨਾਂ ਦਾ। ਮੈਂ ਹਾਲੇ ਤੱਕ ਤੁਹਾਡੀ ਕੋਈ ਵੈਬ ਸੀਰੀਜ਼ ਨਹੀਂ ਕੀਤੀ ਤੇ ਕਰਾਂਗੇ।
ਜਲਦੀ ਕਰਾਂਗੇ।
ਕਰਾਂਗੇ, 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 ਕਰਾਂਗੇ। ਕਿਉਂਕਿ ਇੱਥੇ ਜਿਹੜੀ ਅੰਦਰ ਦੀ ਭੜਾਸ ਕੱਢਣ ਦਾ ਮੌਕਾ ਮਿਲਦਾ ਨਾ ਵੈਬ ਸੀਰੀਜ਼ ਦੇ ਵਿੱਚ, ਉਹ ਹੋਰ ਕਿਧਰੇ ਨਹੀਂ ਮਿਲਦਾ। ਫਿਲਮਾਂ 'ਚ ਨਹੀਂ ਮਿਲਦਾ।
ਸਹੀ ਹੈ ਜੀ, ਸਹੀ ਹੈ। ਮੈਨੂੰ ਖੁਦ ਬਹੁਤ ਪਸੰਦ ਨੇ ਵੈਬ ਸੀਰੀਜ਼ ਕਰਨੀ।
100% ਸਹੀ ਗੱਲ ਹੈ ਇਹ। ਇੱਥੇ ਤੁਸੀਂ ਖੁੱਲ੍ਹ ਕੇ, ਅਸੀਂ ਬੈਠੇ ਆ, ਚਾਰ ਦੋਸਤ ਬੈਠੇ ਗੱਲਾਂ ਕਰਦੇ ਆ, ਉਦਾਂ ਦੇ ਸਬਜੈਕਟ ਜਿਹੜੇ ਹੈ ਉਹ ਵੈਬ ਸੀਰੀਜ਼ ਚੱਲ ਸਕਦੇ ਨੇ।